ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ ਅਭੈ ਭਗਤਹਿ ਜਨ ਦੀਓ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬ ਚਲ ਅਟਲ ਆਦ ਪੁਰਖ ਫੁਰਮਾਇਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ ਜਹਰਾ ਜਹੂਰ ਹਾਜ਼ਰਾ ਹਜ਼ੂਰ ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੀ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਪਾਸੋਂ ਆਪ ਜੀ ਨੇ ਸਰਵਣ ਕੀਤਾ ਅੱਜ ਦਾ MukhWaak। MukhWaak ਉਸ ਨੂੰ ਕਹਿੰਦੇ ਨੇ ਜੋ ਸਾਹਿਬ ਸੱਚੇ ਪਾਤਸ਼ਾਹ ਪ੍ਰਕਾਸ਼ਮਾਨ ਹੁੰਦਿਆਂ ਆਪਣੇ ਆਨੰਦ ਵਿੱਚ ਕੁੱਲ ਲੁਕਾਈ ਹਿੱਤ ਹੁਕਮ ਬਖਸ਼ਦੇ ਨੇ, ਫਰਮਾਨ ਬਖਸ਼ਦੇ ਨੇ। ਬਾਕੀ ਦਿਹਾੜੀ ਦੇ ਵਿੱਚ ਜਦੋਂ ਅਸੀਂ ਅਰਦਾਸਾਂ ਕਰਦੇ ਹਾਂ ਤੇ ਪਾਤਸ਼ਾਹ ਪਾਸੋਂ ਉਹਨਾਂ ਅਰਦਾਸਾਂ ਪਰਥਾਏ ਬਚਨ ਦੀ ਮੰਗ ਕਰਦੇ ਹਾਂ ਤਾਂ ਉਸ ਨੂੰ HukamNama ਕਹਿੰਦੇ ਹਾਂ ਜਾਂ ਵਾਕ ਕਹਿੰਦੇ ਹਾਂ। MukhWaak ਜੋ ਪਹਿਲਾ ਪਾਤਸ਼ਾਹ ਦਾ ਫਰਮਾਨ ਹੈ। ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਜਿੱਥੇ ਧੰਨ ਧੰਨ Baba Hanuman Singh ਜੀ ਸਹਿਤ ਅਨੇਕਾਂ ਸ਼ਹੀਦਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਸਥਾਨ ਤੇ ਤਕਰੀਬਨ ਸਾਹਿਬ ਢਾਈ ਵਜੇ ਦੇ ਕਰੀਬ ਪ੍ਰਕਾਸ਼ਮਾਨ ਹੁੰਦੇ ਨੇ ਔਰ ਅੱਜ ਜੋ ਉਹਨਾਂ ਪ੍ਰਕਾਸ਼ਮਾਨ ਹੁੰਦਿਆਂ MukhWaak ਬਖਸ਼ਿਆ ਜੋ ਆਪ ਜੀ ਨੇ ਸਰਵਣ ਕੀਤਾ ਹੈ, ਉਹ ਪੰਜਵੇਂ ਸਰੂਪ ਦੇ ਵਿੱਚ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਸੂਹੀ ਰਾਗ ਦੇ ਵਿੱਚ ਅੰਕਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਉਣੰਜਾ ਅਤੇ ਸੱਤ ਸੌ ਪੰਜਾਹ ਦੇ ਉੱਤੇ ਸੁਭਾਇਮਾਨ ਹੈ। ਆਪਾਂ ਇਸ ਸ਼ਬਦ ਦੀ ਵਿਚਾਰ ਪ੍ਰਾਰੰਭ ਕਰਦੇ ਹਾਂ। ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਮਹਾਰਾਜ ਕਹਿੰਦੇ ਨੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਇਹ ਸੂਹੀ ਰਾਗ ਦੇ ਵਿੱਚ ਸ਼ਬਦ, ਔਰ ਸੂਹੀ ਜੋ ਰਾਗ ਹੈ ਉਹ ਮਿਲਾਪ ਦਾ ਰਾਗ ਹੈ। ਲਾਵਾਂ ਵੀ ਇਸੇ ਰਾਗ ਦੇ ਵਿੱਚ ਨੇ।
ਔਰ ਇਸ ਮੁਖਵਾਕ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ, ਜਿਸ ਦੇ ਉੱਤੇ ਤੇਰੀ ਮਿਹਰ ਹੋਵੇ, ਤੇਰੀ ਨਜ਼ਰ ਹੋਵੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਭਾਵ ਸਿਰ ਕੀ ਹੈ? ਜੇ ਆਪਾਂ ਇਸ ਨੂੰ ਥੋੜਾ ਜਿਹਾ ਵਿਚਾਰੀਏ, ਸਿਰ ਦੇ ਵਿੱਚ ਸਾਡੀ ਮੱਤ ਹੈ, ਦਿਮਾਗ ਹੈ, ਸਿਰਮੌਰ ਸਾਡਾ ਸਿਰ ਹੈ। ਜਦੋਂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਨੇ ਤਾਂ ਸਭ ਤੋਂ ਪਹਿਲਾਂ ਮੰਗ ਕੀ ਕੀਤੀ ਹੈ? ਪਾਤਸ਼ਾਹ ਕਹਿੰਦੇ ਮੈਨੂੰ ਸਿਰ ਚਾਹੀਦਾ ਹੈ, ਹੋਰ ਕੋਈ ਅੰਗ ਕਿਉਂ ਨਹੀਂ ਮੰਗਿਆ? ਬਾਹਾਂ ਨੇ, ਲੱਤਾਂ ਨੇ, ਧੜ ਹੈ, ਗਰਦਨ, ਬਹੁਤ ਕੁਛ ਹੈ, ਦਿਲ ਹੈ, ਬਹੁਤ ਇੰਪੋਰਟੈਂਟ ਹੈ ਦਿਲ। ਪਾਤਸ਼ਾਹ ਇਹ ਵੀ ਕਹਿ ਸਕਦੇ ਸੀ ਆਪਣਾ ਦਿਲ ਦੇ ਮੈਨੂੰ, ਨਹੀਂ, ਪਾਤਸ਼ਾਹ ਨੇ ਕਿਹਾ ਸਿਰ ਦੇ। ਕਾਰਨ ਕੀ ਹੈ? ਇਸ ਦੇ ਵਿੱਚ ਬਹੁਤ ਵੱਡਾ ਫਲਸਫਾ ਹੈ। ਪਾਤਸ਼ਾਹ ਕਹਿੰਦੇ ਨੇ ਤੂੰ ਮੈਨੂੰ ਆਪਣਾ ਸਿਰ, ਭਾਵ ਤੂੰ ਆਪਣੀ ਮੱਤ ਮੈਨੂੰ ਦੇ, ਤੂੰ ਮੱਤ ਮੇਰੇ ਅੱਗੇ ਨਿਛਾਵਰ ਕਰ, ਆਪਣੀ ਮੱਤ ਸਮਰਪਿਤ ਕਰ। ਔਰ ਜਦੋਂ ਅਸੀਂ ਆਪਣੀ ਮੱਤ ਸਮਰਪਿਤ ਕਰਦੇ ਹਾਂ ਤਾਂ ਪਾਤਸ਼ਾਹ ਆਪਣੀ ਮੱਤ ਆਪਾਂ ਨੂੰ ਬਖਸ਼ਦੇ ਨੇ। ਇਹੋ ਹੀ ਹੈ ਜੀ, ਜਿਸ ਕੇ ਸਿਰ ਉੱਪਰ ਤੂੰ ਸੁਆਮੀ। ਭਾਵ ਜਦੋਂ ਇਹ ਸਿਰ ਦੇ ਵਿੱਚ ਆਪਣੀ ਮੱਤ ਨਾ ਰਹਿ ਕੇ ਗੁਰੂ ਦੀ ਮੱਤ ਆ ਜਾਏ, ਗੁਰਮਤ ਆ ਜਾਏ, ਉਦੋਂ ਦੀ ਇਹ ਵਿਵਸਥਾ ਪਾਤਸ਼ਾਹ ਬਿਆਨ ਕਰਦੇ ਨੇ। ਜਦੋਂ ਗੁਰੂ ਦੀ ਮੱਤ ਸਾਨੂੰ ਪ੍ਰਾਪਤ ਹੋ ਗਈ ਤਾਂ ਫਿਰ ਸਾਡੇ ਦੁੱਖ ਨੇੜੇ ਨਹੀਂ ਆਉਣਗੇ, ਦੁੱਖਾਂ ਤੋਂ ਨਿਵਰਤੀ ਹੋ ਜਾਏਗੀ। ਇਹ ਦੁੱਖ ਸਾਨੂੰ ਉਦੋਂ ਤੱਕ ਹੀ ਚਿੰਬੜਦੇ ਨੇ ਜਦੋਂ ਤੱਕ ਅਸੀਂ ਆਪਣੀ ਮੱਤ ਦੇ ਮੁਤਾਬਿਕ ਵਿਚਰਦੇ ਹਾਂ, ਆਪਣੀ ਮੱਤ ਦੇ ਮੁਤਾਬਿਕ ਫੈਸਲੇ ਲੈਂਦੇ ਹਾਂ, ਆਪਣੀ ਮੱਤ ਦੇ ਮੁਤਾਬਿਕ ਆਪਣੇ ਸਰੀਰ ਨੂੰ ਚਲਾਉਂਦੇ ਹਾਂ, ਆਪਣੇ ਮੱਤ ਦੇ ਮੁਤਾਬਿਕ ਇਸ ਜਹਾਨ ਦੇ ਵਿੱਚ ਬਾਕੀ ਸੰਗੀ ਸਾਥੀਆਂ ਦੇ ਨਾਲ ਮੇਲ ਮਿਲਾਪ ਪੈਦਾ ਕਰਦੇ ਹਾਂ। ਜਾਂ ਸਿੱਧੇ ਔਰ ਸਪਸ਼ਟ ਸ਼ਬਦਾਂ ਵਿੱਚ ਕਹੀਏ, ਆਪਣੀ ਮੱਤ ਮੁਤਾਬਿਕ ਮਾਇਕ ਪਦਾਰਥਾਂ ਦੇ ਵਿੱਚ ਲੁਭਾਇਮਾਨ ਹੁੰਦੇ ਆ, ਉਦੋਂ ਤੱਕ ਦੁੱਖ ਨੇ। ਮਹਾਰਾਜ ਕੀ ਕੀ ਕਹਿੰਦੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਉਹੀ ਗੱਲ ਆ ਗਈ ਨਾ। ਪਾਤਸ਼ਾਹ ਕਹਿੰਦੇ ਹੁਣ ਤੱਕ ਕੀ ਕਹਾਣੀ ਸੀ ਕਿ ਤੂੰ ਮਾਇਕ ਪਦਾਰਥਾਂ ਵਿੱਚ ਇਤਨਾ ਉਲਝਿਆ ਲੁਬਤ ਸੀਗਾ ਕਿ ਕਿ ਤੂੰ ਬੋਲਣਾ ਨਹੀਂ ਸੀ ਜਾਣਦਾ।
ਹੁਣ ਆਪਾਂ ਵੀ ਕਹਾਂਗੇ ਕਿ ਸਾਨੂੰ ਬੋਲਣਾ ਨਹੀਂ ਆਉਂਦਾ। ਬੋਲਣਾ ਭਾਵ ਉਸ ਦੇ ਨਾਮ ਦਾ ਉਚਾਰਨਾ, ਉਸ ਦੇ ਨਾਮ ਬਾਣੀ ਦੇ ਵਿੱਚ ਲੁਭਾਏਮਾਨ ਰਹਿਣਾ, ਉਹਦੀ ਬਾਣੀ ਪੜ੍ਹਨੀ, ਬਾਣੀ ਦਾ ਵਿਚਾਰ ਕਰਨਾ, ਅਜਿਹੇ ਬੋਲ, ਅਸਲ ਬੋਲ। ਜਿਨ ਜਿਹਬਾ ਦਿੱਤੀ ਬੋਲੇ ਤਾਤ। ਮਹਾਰਾਜ ਕਹਿੰਦੇ ਤੈਨੂੰ ਜੀਭਾ ਇਹ ਦਿੱਤੀ ਹੈ ਤਾਂ ਇਹਦਾ ਇਹ ਮਤਲਬ ਨਹੀਂ ਭੱਖ ਭੱਖ ਤੂੰ ਬੋਲ ਨਾ। ਪਾਤਸ਼ਾਹ ਕਹਿੰਦੇ ਨੇ ਬਾਣੀ ਪੜ੍ਹ, ਬਾਣੀ ਬੋਲ, ਬਾਣੀ ਮੁਤਾਬਿਕ ਚੱਲ, ਬਾਣੀ ਮੁਤਾਬਿਕ ਤੂੰ ਬਚਨ ਕਰ। ਜੋ ਗੁਰੂ ਕਹਿੰਦਾ ਉਸ ਮੁਤਾਬਿਕ ਤੂੰ ਆਪਣੇ ਬੋਲ ਜ਼ੁਬਾਨੋਂ ਕੱਢ। ਉਹ ਬੋਲ ਹੁਣ ਤੱਕ ਨਹੀਂ ਸੀ ਆਉਂਦੇ। ਕਦੋਂ ਤੱਕ? ਜਦੋਂ ਤੱਕ ਅਸੀਂ ਮਾਇਕ ਪਦਾਰਥਾਂ ਦੇ ਜੁਟਾਊ ਵਿੱਚ ਪਏ ਹੋਏ ਸੀ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਮਦ ਮਾਤਾ ਮਤਲਬ ਜਿਵੇਂ ਨਸ਼ੇ ਦੇ ਵਿੱਚ ਕੋਈ ਇਨਸਾਨ ਮਸਤ ਹੋਇਆ ਫਿਰੇ ਨਾ, ਆਪਾਂ ਇਸ ਤਰੀਕੇ ਦੇ ਨਾਲ ਮਾਇਕ ਪਦਾਰਥਾਂ ਨੂੰ ਸੰਜੋਣ ਵਾਸਤੇ ਮਸਤ ਹੋਏ ਹੋਏ ਆ। ਮਰਣਾ ਚੀਤ ਨਾ ਆਵੇ, ਇੱਕ ਹੋਰ ਅਲਾਮਤ ਨਾਲ ਹੈ। ਜਦੋਂ ਅਸੀਂ ਇਸ ਤਰੀਕੇ ਦੇ ਨਾਲ ਚੱਲਦੇ ਆ ਨਾ, ਸਾਨੂੰ ਸਾਡਾ ਮਰਨਾ, ਸਾਡਾ ਅੰਤ ਚੇਤੇ ਹੀ ਨਹੀਂ ਰਹਿੰਦਾ। ਜਦੋਂ ਸਾਨੂੰ ਮਰਨਾ ਚੇਤੇ ਹੋਵੇ ਨਾ, ਫਿਰ ਅਸੀਂ ਪਿੱਛੇ ਦੀ ਪਲੈਨਿੰਗ ਕਰਦੇ ਹਾਂ। ਆਪਾਂ ਗੱਡੀਆਂ ਵਾਹਨ ਚਲਾਉਂਦੇ ਆ ਨਾ, ਉਦਾਹਰਨ ਲੈ ਲਈਏ, ਆਪਾਂ ਰੇਂਜ ਦੇਖਦੇ ਹਾਂ ਕਿ ਸਾਡੇ ਪੈਟਰੋਲ ਡੀਜ਼ਲ ਦੀ ਰੇਂਜ ਕਿੰਨੀ ਕੁ ਹੈ, ਕਿੰਨੇ ਕਿਲੋਮੀਟਰ ਤੱਕ ਜਾਏਗੀ, ਉਹਦੀ ਹੱਦ ਆ ਗਈ ਨਾ, ਉਸ ਦੇ ਮੁਤਾਬਿਕ ਆਪਾਂ ਪਲਾਨ ਕਰਦੇ ਹਾਂ ਕਿ ਇੱਥੋਂ ਤੱਕ ਆਪਾਂ ਨੇ ਜਾਣਾ ਤੇ ਇੰਨੇ ਕੁ ਸਾਡੇ ਕੋਲ ਸਾਜੋ ਸਮਾਨ ਹੈ, ਇੰਨਾ ਕੁ ਸਾਡੇ ਕੋਲ ਪੈਟਰੋਲ ਡੀਜ਼ਲ ਹੈ, ਇਸ ਨੂੰ ਕਿਸ ਤਰੀਕੇ ਵਰਤਿਆ ਜਾਏ ਤਾਂ ਜੋ ਅਸੀਂ ਮੰਜ਼ਿਲ ਤੇ ਪਹੁੰਚ ਸਕੀਏ। ਕੋਈ ਸ਼ਾਰਟਕਟ ਲੈ ਲਈ, ਕਿਉਂਕਿ ਪੈਟਰੋਲ ਪੰਪ ਸਮਝੋ ਕੋਈ ਕੋਈ ਨਹੀਂ ਹੈ ਰਸਤੇ 'ਚ, ਸਾਨੂੰ ਸਾਡੀ ਹੱਦ ਪਤਾ ਹੈ ਕਿੱਥੇ ਪਹੁੰਚਣਾ ਹੈ, ਸਾਨੂੰ ਇਹ ਪਤਾ ਹੈ ਕਿ ਸਾਡੀ ਗੱਡੀ 'ਚ ਤੇਲ ਕਿੰਨਾ ਹੈ ਤੇ ਇਸ ਤੇਲ ਦੇ ਵਿੱਚ ਵਿੱਚ ਰਹਿੰਦੇ ਹੋਏ ਅਸੀਂ ਕਿਸ ਤਰੀਕੇ ਦੇ ਨਾਲ ਸ਼ਿਖਰ ਆਖੀਰ ਆਪਣੀ ਡੈਸਟੀਨੇਸ਼ਨ ਤੇ ਪਹੁੰਚਣਾ ਹੈ। ਹੁਣ ਇਹੀ ਚੀਜ਼ ਆਪਾਂ ਆਪਣੇ ਆਪ ਤੇ ਲੈ ਲਈਏ, ਸਾਨੂੰ ਸਾਡੀ ਅਵਧੀ ਦਾ ਗਿਆਤ ਨਹੀਂ ਹੈ, ਪਰ ਇੰਨਾ ਤਾਂ ਪਤਾ ਹੈ ਨਾ ਕਿ ਅਸੀਂ ਜਾਣਾ ਹੈ ਇੱਥੋਂ, ਇਹ ਤਾਂ ਆਪਾਂ ਸਾਰੇ ਹੀ ਜਾਣਦੇ ਆ ਨਾ। ਇਸ ਨੂੰ ਫਿਰ ਕਿਉਂ ਵਿਸਾਰਿਆ ਹੋਇਆ? ਜੇ ਇਹ ਸਾਡੇ ਚੇਤੇ ਰਵੇ ਕਿ ਅਸੀਂ ਅੰਤ ਜਾਣਾ, ਲੇਕਿਨ ਸਾਨੂੰ ਇਹ ਨਹੀਂ ਪਤਾ ਕਿ ਸਾਡੀ ਇਹ ਗੱਡੀ 'ਚ ਪੈਟਰੋਲ ਨੁਮਾ, ਡੀਜ਼ਲ ਨੁਮਾ, ਤੇਲ ਨੁਮਾ ਜੋ ਸਵਾਸ ਨੇ ਉਹ ਕਿਤਨੇ ਕੁ ਨੇ। ਉੱਥੇ ਤਾਂ ਸਾਨੂੰ ਪਤਾ ਸੀ, ਇੱਥੇ ਇਹ ਵੀ ਨਹੀਂ ਪਤਾ ਕਿ ਅਗਲਾ ਸਾਹ ਆਉਣਾ ਹੈ ਕਿ ਨਹੀਂ। ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਇੰਨੀ ਜ਼ਿਆਦਾ ਐਂਬੀਗਿਊਟੀ ਇੱਥੇ ਕ੍ਰੀਏਟ ਹੋ ਸਕਦੀ ਹੈ, ਇੰਨੀ ਜ਼ਿਆਦਾ ਗੁੰਝਲਤਾ ਪੈਦਾ ਹੋ ਸਕਦੀ ਹੈ, ਲੇਕਿਨ ਅਸੀਂ ਇਸ ਤੋਂ ਅਵੇਸਲੇ ਹਾਂ ਔਰ ਇਹ ਡੈਸਟੀਨੇਸ਼ਨ ਨੂੰ ਅਸੀਂ ਭੁਲਾ ਦਿੱਤਾ ਹੈ ਕਿ ਅਸੀਂ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਵਿਲੀਨਤਾ ਕਰਨੀ ਹੈ। ਮਰਣਾ ਚੀਤ ਨਾ ਆਵੇ। ਸਾਡੇ ਸਵਾਸਾਂ ਦੀ ਖੇਡ ਕਦੋਂ ਖਤਮ ਹੋਣੀ ਹੈ? ਅਸੀਂ ਉਸ ਸਵਾਸਾਂ ਦੀ ਖੇਡ ਖਤਮ ਹੁੰਦਿਆਂ ਹੁੰਦਿਆਂ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਵਿਲੀਨਤਾ ਕਰਨ ਇਸ ਜਹਾਨ ਦੇ ਵਿੱਚ ਆਏ ਹਾਂ। ਪਾਤਸ਼ਾਹ ਨੇ ਸਾਨੂੰ ਅਕਾਲ ਪੁਰਖ ਦੇ ਵਿੱਚ ਵਿਲੀਨ ਹੋਣ ਹਿੱਤ ਇੱਥੇ ਭੇਜਿਆ। ਅਸੀਂ ਕਿੱਥੇ ਲੱਗੇ ਹੋਏ ਹਾਂ? ਹੁਣ ਪਾਤਸ਼ਾਹ ਦਾ ਸੰਕੇਤ ਇਹ ਹੈ ਕਿ ਇੱਕ ਤਾਂ ਤੈਨੂੰ ਮੌਤ ਨਾ ਭੁੱਲੇ। ਮੌਤ ਤੈਨੂੰ ਤਾਂ ਨਹੀਂ ਭੁੱਲੇਗੀ ਜੇ ਤੂੰ ਮਾਇਕ ਪਦਾਰਥਾਂ ਦੇ ਵਿੱਚ ਖਚਤ ਨਹੀਂ ਹੋਏਗਾ। ਜੇ ਤੂੰ ਮਾਇਕ ਪਦਾਰਥਾਂ ਵਿੱਚ ਖਚਤ ਨਹੀਂ ਹੋਏਗਾ, ਗੁਰੂ ਦੀ ਬਾਣੀ ਦੇ ਨਾਲ ਜੁੜੇਗਾ, ਤੇਰੇ ਮਿੱਠੇ ਸਵਾਦਲੇ ਬੋਲ ਦੁਨੀਆ ਨੂੰ ਵੀ ਸਕੂਨ ਪਹੁੰਚਾਉਣਗੇ ਔਰ ਤੈਨੂੰ ਯਾਦ ਰੱਖ ਕਰਨ ਕਰਨ ਲਈ ਸਮਰੱਥ ਬਣਾਉਣਗੇ ਕਿ ਤੂੰ ਇਸ ਜਹਾਨ ਤੋਂ ਜਾਣਾ ਹੈ ਔਰ ਆਪਣਾ ਕੰਮ ਇਸੇ ਅਵਧੀ ਦੇ ਵਿੱਚ ਵਿੱਚ ਕਰ ਲੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨਾ ਆਵੇ। ਅੱਗੇ ਮਹਾਰਾਜ ਕੀ ਕਹਿੰਦੇ ਨੇ? ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਹੁਣ ਜਦੋਂ ਮੌਤ ਚੇਤੇ ਹੈ ਨਾ, ਦੇਖੋ ਮੌਤ ਚੇਤੇ ਕਰਾਉਣ ਲਈ ਪਾਤਸ਼ਾਹ ਨੇ ਤਾਂ ਸਾਨੂੰ ਪਹਿਲੇ ਹੀ ਸ਼ਬਦ ਦੇ ਵਿੱਚ ਸੰਕੇਤ ਦੇ ਦਿੱਤਾ। ਮਹਾਰਾਜ ਕਹਿੰਦੇ ਇੱਕ ਓੰਕਾਰ, ਇੱਕੋ ਪਰਮੇਸ਼ਰ ਅਕਾਲ ਪੁਰਖ ਹੈ ਜੋ ਪੈਦਾ ਕਰਦਾ ਹੈ, ਜੋ ਪਾਲਦਾ ਹੈ, ਜੋ ਸਾਨੂੰ ਇੱਥੋਂ ਲੈ ਕੇ ਜਾਂਦਾ ਹੈ। ਕਾਰ ਜੋ ਹੈ ਨਾ, ਇੱਥੋਂ ਲਿਜਾਣ ਦਾ ਸੰਕੇਤ ਹੈ, ਭਾਵ ਹੱਦ, ਬਾਰਡਰ, ਕਾਰ, ਲਿਮਿਟ। ਉਹ ਹੀ ਜੇ ਆਪਾਂ ਯਾਦ ਰੱਖੀਏ, ਇੱਕ ਓੰਕਾਰ ਸਾਨੂੰ ਨਾ ਭੁੱਲੇ ਨਾ, ਸਾਨੂੰ ਇੱਥੇ ਆਇਆ, ਇੱਥੇ ਆ ਕੇ ਕਰਨਾ ਕੀ ਹੈ ਤੇ ਇੱਥੋਂ ਜਾਣਾ ਹੈ, ਇਹ ਚੇਤੇ ਰਹੇਗਾ। ਸੋ ਮਹਾਰਾਜ ਕਹਿੰਦੇ ਨੇ ਜਦੋਂ ਇਹ ਚੇਤੇ ਹੈ ਨਾ, ਫਿਰ ਅਰਦਾਸ ਨਿਕਲਦੀ ਹੈ, ਪਾਤਸ਼ਾਹ ਅਕਾਲ ਪੁਰਖ ਕਿਰਪਾ ਕਰ, ਤੂੰ ਸੰਤਾਂ ਦਾ ਸੰਤ ਤੇਰੇ, ਭਾਵ ਅਸੀਂ ਗਰੀਬ ਤੇਰੇ ਆ ਔਰ ਤੂੰ ਸਾਡਾ, ਤੂੰ ਮਾਤ ਪਿਤਾ, ਹਮ ਬਾਰਿਕ ਤੇਰੇ।
ਤੇਰੇ ਸੇਵਕ ਕੋ ਭਉ ਕਿਛ ਨਹੀਂ, ਨਾਹੀ ਜਮ ਨਹੀਂ ਆਵੇ ਨੇਰੇ। ਅਰਦਾਸ ਵਿੱਚ ਇੱਕ ਅਹਿਸਾਸ ਹੋ ਗਿਆ ਵੀ ਜੋ ਤੇਰਾ ਨਾਮ ਲੈਂਦੇ ਨੇ ਸੰਤ ਜਨ, ਜਿਹਦੇ ਸੰਤਾਂ ਦੀ ਗੱਲ ਹੋਈ ਹੈ ਨਾ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਜਿਨ੍ਹਾਂ ਨੇ ਤੇਰੇ ਨਾਮ ਜਪਿਆ, ਸੰਤ ਦੀ ਉਪਾਧੀ ਤੱਕ ਪਹੁੰਚੇ ਨੇ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ। ਨਿਰਭਉ, ਤੇਰੇ ਵਾਂਗ ਨਿਰਭਉ ਹੋ ਗਏ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਦੂਜਾ, ਉਹਨਾਂ ਦੇ ਨੇੜੇ ਜਮ ਨਹੀਂ ਢੁਕਦਾ। ਭੱਟ ਸਾਹਿਬਾਨ ਇੱਕ ਜਗ੍ਹਾ ਫਰਮਾਉਂਦੇ ਨੇ, ਰਵ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿੱਤ ਲਾਵਤ ਹੈ। ਕਹਿੰਦੇ ਜਿਨ੍ਹਾਂ ਨੇ ਤੇਰੇ ਚਰਨਾਂ ਦੇ ਨਾਲ ਆਪਣਾ ਚਿੱਤ ਜੋੜ ਲਿਆ, ਭਾਵ ਤੇਰੇ ਹੁਕਮ ਦੇ ਵਿੱਚ ਆ ਗਏ, ਤੂੰ ਜੋ ਕਹਿਣਾ ਉਹ ਮੰਨਦੇ ਨੇ, ਤੇਰੀ ਉਹ ਜੋ ਸੁਣਦੇ ਨੇ, ਉਹਨਾਂ ਨੂੰ ਕੀ ਹੁੰਦਾ ਜੀ? ਰਵ ਕੇ ਸੁਤ ਕੋ, ਰਵ ਕਹੀਏ ਸੂਰਜ, ਔਰ ਉਹਦਾ ਪੁੱਤਰ ਕੌਣ ਹੈ? ਧਰਮਰਾਜ। ਜੇ ਧਰਮਰਾਜ ਨੂੰ ਚਿੱਠੀ ਪਾਉਣੀ ਹੋਵੇ, ਉਹਦਾ ਐਡਰੈਸ ਲਿਖਣਾ ਹੋਵੇ ਨਾ, ਕੀ ਲਿਖਾਂਗੇ? Dharmraj son of Suraj, son of sun, ਸਪੁੱਤਰ ਸੂਰਜ। ਸੂਰਜ ਦੇ ਪੁੱਤਰ ਨੂੰ ਤਰਾਸ ਨਹੀਂ ਰਹੇਗਾ ਤੇਰੇ ਪ੍ਰਤੀ, ਤੇਰਾ ਲੇਖਾ ਨਹੀਂ ਉਹ ਮੰਗੇਗਾ। ਕਿਉਂ? ਤੂੰ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਹੈ, ਜੋ ਚਰਨ ਗੁਰੂ ਚਿੱਤ ਲਾਵਤ ਹੈ। ਇਸੇ ਤਰੀਕੇ ਮਹਾਰਾਜ ਕਹਿੰਦੇ ਨੇ, ਤੇਰੇ ਸੇਵਕ ਕੋ ਭਉ ਕਿਛ ਨਹੀਂ, ਨਾਹੀ ਜਮ ਨਹੀਂ ਆਵੇ ਨੇਰੇ। ਜਮ ਕਿਹਦੇ ਭੇਜੇ ਹੋਏ ਆਉਂਦੇ ਨੇ? ਧਰਮਰਾਜ ਦੇ। ਜਦੋਂ ਧਰਮਰਾਜ ਨੇ ਤੇਰੇ ਲੇਖੇ ਨਹੀਂ ਪੁੱਛਣੇ, ਜੋ ਧਰਮਰਾਜ ਨੇ ਹੀ ਤੈਨੂੰ ਕਚਹਿਰੀ ਕਟਹਿਰੇ 'ਚ ਖੜਾ ਨਹੀਂ ਕਰਨਾ, ਤਾਂ ਫਿਰ ਜਮ ਕਿੱਥੇ ਤੇਰੇ ਨੇੜੇ ਆਉਣੇ ਨੇ? ਕਿਤਨੀ ਵੱਡੀ ਖਲਾਸੀ ਹੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਮਹਾਰਾਜ ਕਹਿੰਦੇ ਜੋ ਤੇਰੇ ਰੰਗ ਰਾਤੇ, ਜੋ ਤੇਰੇ ਰੰਗ ਵਿੱਚ ਰੰਗੇ ਗਏ, ਭਾਵ ਆਪਣਾ ਰੰਗ ਉਹਨਾਂ ਨੇ ਨਿਛਾਵਰ ਕਰਤਾ, ਤੇਰਾ ਰੰਗ ਚੜਾ ਲਿਆ, ਤੇਰੀ ਮੱਤ ਲੈ ਲਈ। ਪਹਿਲੀ ਤੁਕ, ਜਿਨ੍ਹਾਂ ਨੇ ਤੇਰੀ ਮੱਤ ਹਾਸਲ ਕਰ ਲਈ, ਉਹਨਾਂ ਨੂੰ ਕੀ ਹੋਇਆ? ਮਹਾਰਾਜ ਕਹਿੰਦੇ ਉਹਨਾਂ ਦੇ ਆਉਣ ਜਾਣ ਦੇ ਚੱਕਰ ਹੀ ਖਤਮ ਹੋ ਗਏ। ਇਹ ਸਭ ਤੋਂ ਵੱਡਾ ਦੁੱਖ ਹੈ ਜੀ, ਜੰਮਣਾ ਤੇ ਮਰਨਾ, ਬਾਰ-ਬਾਰ ਜੰਮਣਾ ਤੇ ਮਰਨਾ। ਆਪਾਂ ਉਦੋਂ ਤੱਕ ਜੰਮਦੇ ਤੇ ਮਰਦੇ ਰਹਿਣਾ ਜਦੋਂ ਤੱਕ ਪਰਮੇਸ਼ਰ ਨਹੀਂ ਹੋ ਜਾਂਦੇ, ਪਰਮੇਸ਼ਰ ਦੇ ਵਿੱਚ ਵਿਲੀਨਤਾ ਨਹੀਂ ਕਰ ਲੈਂਦੇ, ਉਦੋਂ ਤੱਕ ਸਾਡਾ ਇਹ ਸਫ਼ਰ ਆਉਣ ਜਾਣ ਦਾ ਚੱਲਦਾ ਰਹਿਣਾ ਹੈ। ਮਹਾਰਾਜ ਕਹਿੰਦੇ ਨੇ ਜੋ ਤੇਰੇ ਰੰਗ ਵਿੱਚ ਰੰਗੇ ਗਏ, ਉਹਨਾਂ ਦਾ ਤੂੰ ਇਹ ਜਨਮ ਮਰਨ ਦਾ ਵੀ ਚੱਕਰ ਖਤਮ ਕਰ ਦਿੱਤਾ। ਦੁੱਖ ਦਿਖਾ ਰਹੇ ਨੇ ਆਪਾਂ ਨੂੰ ਖਤਮ ਹੁੰਦੇ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਜਦੋਂ ਸੱਚੇ ਗੁਰੂ ਦਾ ਇੱਕ ਦਿਲਾਸਾ ਮਿਲਿਆ ਨਾ, ਕੀ ਦਿਲਾਸਾ? ਕਿ ਪਰਮੇਸ਼ਰ ਅਕਾਲ ਪੁਰਖ ਦੀ ਜਦੋਂ ਇੱਕ ਵਾਰੀ ਬਖਸ਼ਿਸ਼ ਹੋ ਗਈ ਨਾ, ਉਹ ਬਖਸ਼ਿਸ਼ ਨੂੰ ਕੋਈ ਮਿਟਾ ਨਹੀਂ ਸਕਦਾ, ਉਹ ਬਖਸ਼ਿਸ਼ ਨੂੰ ਕੋਈ ਖੋਹ ਨਹੀਂ ਸਕਦਾ, ਉਹ ਬਖਸ਼ਿਸ਼ ਨੂੰ ਕੋਈ ਲੁੱਟ ਕੇ ਨਹੀਂ ਲਿਜਾ ਸਕਦਾ। ਉਹ ਤੇਰੀ ਤੇ ਤੇਰੀ ਸਦੈਵ ਰਹੇਗੀ। ਅਜਿਹਾ ਧਨ ਕਿਹੜਾ ਜੀ ਜਿਹਦੀ ਰਾਖੀ ਨਾ ਕਰਨੀ ਪਵੇ ਔਰ ਸਦਾ ਹਮੇਸ਼ਾ ਨਾਲ ਹੀ ਨਾਲ ਰਹੇ। ਆਪਾਂ ਮਾਇਕ ਪਦਾਰਥ ਇਕੱਤਰ ਕਰਦੇ ਆ ਨਾ, ਬੈਂਕਾਂ ਲੋਕਰਾਂ ਵਿੱਚ ਰੱਖਦੇ ਆ, ਇਹਨੂੰ ਕਿਤੇ ਸੰਭਾਲ ਕੇ ਰੱਖਣ ਦੀ ਲੋੜ ਹੀ ਨਹੀਂ। ਔਰ ਜਿੰਨੇ ਮਾਇਕ ਪਦਾਰਥ ਹੈ ਕਦੇ ਸਾਡੇ ਨਾਲ ਹਮੇਸ਼ਾ ਤਾਂ ਨਹੀਂ ਹੁੰਦੇ। ਇਹ ਜੋ ਧਨ ਪਦਾਰਥ ਹੈ ਗੁਰੂ ਦੀ ਬਖਸ਼ਿਸ਼, ਇਹ ਹਮੇਸ਼ਾ ਨਾਲ ਰਹਿਣ ਵਾਲੀ ਹੈ ਔਰ ਨਾ ਹੀ ਕੋਈ ਇਸ ਨੂੰ ਲੁੱਟ ਸਕਦਾ ਨਾ ਖੋਹ ਸਕਦਾ। ਇਹ ਤੇਰੀ ਕਸਟਡੀ ਦੇ ਵਿੱਚ ਸੇਫ ਰਹੇਗੀ, ਤੇਰੇ ਹਿਰਦੇ ਘਰ ਦੇ ਵਿੱਚ ਟਿਕੀ ਰਹੇਗੀ। ਇਸ ਚੀਜ਼ ਦਾ ਗੁਰੂ ਨੇ ਦਿਲਾਸਾ ਦਿੱਤਾ ਹੈ, ਇਸ ਚੀਜ਼ ਦਾ ਗੁਰੂ ਨੇ ਸਾਨੂੰ ਅਹਿਸਾਸ ਕਰਵਾਇਆ ਹੈ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੇ। ਇਹ ਜੋ ਚੌਵੀ ਘੰਟੇ ਦਾ ਆਪਾਂ ਦਿਨ ਗਿਣਦੇ ਆ ਨਾ ਜੀ, ਅਸਲ ਪੁਰਾਤਨ ਘੜੀਆਂ ਮੁਤਾਬਿਕ ਅੱਠ ਘੜੀਆਂ ਦਾ ਇਹ ਦਿਨ ਹੈ, ਅੱਠ ਪਹਿਰਾਂ ਦਾ, ਖਿਮਾ ਕਰਨਾ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ। ਤੀਜੇ ਪਹਿਰ ਰਾਤ ਦੇ ਗੁਰਬਾਣੀ ਆਰੰਭ ਹੁੰਦੀ ਹੈ ਸ਼੍ਰੀ ਹਰਿਮੰਦਰ ਦਰਬਾਰ ਸਾਹਿਬ। ਕਦੇ ਤੁਸੀਂ ਉਹਨਾਂ ਦਾ ਡਿਊਟੀ ਰੋਸਟਰ ਚੱਕ ਕੇ ਵੇਖੋ, ਸ਼ੁਰੂਆਤ ਹੁੰਦੀ ਹੈ ਤਿੰਨ ਵਜੇ ਦੇ ਕਰੀਬ, ਢਾਈ ਤੋਂ ਤਿੰਨ ਵਜੇ ਦੇ ਕਰੀਬ ਉਹਨਾਂ ਦੀ ਸ਼ੁਰੂਆਤ ਹੁੰਦੀ ਹੈ ਕੀਰਤਨ ਦੀ, ਔਰ ਉੱਤੇ ਲਿਖਿਆ ਹੋਏਗਾ ਤਿੰਨ ਪਹਿਰਾ, ਉਹ ਤੀਸਰਾ ਪਹਿਰ ਹੈ। ਫਿਰ ਸਵੇਰ ਜਦੋਂ ਹੁੰਦੀ ਹੈ ਛੇ ਵਜੇ ਦੇ ਕਰੀਬ, ਪਹਿਲਾ ਪਹਿਰ ਸੁਬਹ ਦਾ, ਸੰਧਿਆ, ਸੰਧਿਆ ਤੋਂ ਭਾਵ ਜੋ ਜਦੋਂ ਦੋ ਪਹਿਰ ਦੋ ਚੀਜ਼ਾਂ ਮਿਲਦੀਆਂ ਨੇ, ਇੱਥੇ ਕੀ ਮਿਲੀਆਂ ਛੇ ਵਜੇ ਦੇ ਕਰੀਬ ਆ ਕੇ ਸੁਬਹ ਔਰ ਰਾਤ ਦਾ ਮੇਲ ਹੈ, ਤੇ ਨਾ ਪੂਰੀ ਪੂਰਾ ਦਿਨ ਹੈ ਨਾ ਪੂਰੀ ਰਾਤ ਹੈ।
ਉਦੋਂ ਪਹਿਲਾ ਪਹਿਰ ਸ਼ੁਰੂ ਹੋਇਆ ਜੀ। ਦੂਜੇ ਪਹਿਰ ਨੂੰ ਆਪਾਂ ਦੁਪਹਿਰ ਕਹਿੰਦੇ ਆ, ਤੀਜੇ ਪਹਿਰ ਨੂੰ ਦੁਪਹਿਰਾ ਕਹਿੰਦੇ ਆ, ਚੌਥੇ ਪਹਿਰ ਨੂੰ ਜਿਸਨੇ ਮਿਹਰਬਾਨ ਨੇ ਪੇਥੀਏ ਨੇ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਸ਼ਰੀਕੇ ਦੇ ਵਿੱਚ ਚੌਥੇ ਪਹਿਰ ਆਪਾਂ ਰਹਿਰਾਸ ਸਾਹਿਬ ਦਾ ਸਮਾਂ ਆਉਂਦਾ ਆਪਣੇ। ਸ਼ਾਮ ਦਾ ਦੀਵਾਨ ਲੱਗਦਾ ਸੀਗਾ, ਪਾਤਸ਼ਾਹ ਰਹਿਰਾਸ ਸਾਹਿਬ ਦੇ ਦੀਵਾਨ ਵੇਲੇ ਸੰਗਤ ਜੁੜਦੀ ਸੀ ਪਾਤਸ਼ਾਹ ਕੋਲ। ਪਾਤਸ਼ਾਹ ਦੇ ਸ਼ਰੀਕੇ ਦੇ ਵਿੱਚ ਮਿਹਰਬਾਨ ਨੇ ਇਸੇ ਚੌਥੇ ਪਹਿਰ ਦੇ ਦੌਰਾਨ ਚੁਪਹਿਰਾ ਸ਼ੁਰੂ ਕੀਤਾ ਸੀ। ਇਹ ਚਾਰ ਪਹਿਰ ਦਿਨ ਦੇ, ਇਸੇ ਤਰੀਕੇ ਰਾਤ ਦੇ ਚਾਰ ਪਹਿਰ, ਅੱਠ ਪਹਿਰ ਟੋਟਲ। ਹੁਣ ਮਹਾਰਾਜ ਕੀ ਕਹਿੰਦੇ ਨੇ? ਨਾਮ ਧਿਆਇਨ, ਕਹਿੰਦੇ ਅੱਠੇ ਪਹਿਰ ਉਹ ਜੀਵ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਸਦਕਾ ਨਾਮ ਧਿਆਉਂਦਾ ਹੈ। ਹੁਣ ਜਦੋਂ ਅਸੀਂ ਜਾਗਰਤ ਹਾਂ ਉਦੋਂ ਤਾਂ ਸਮਝ ਲਿਆ ਕਿ ਅਸੀਂ ਨਾਮ ਧਿਆ ਸਕਦੇ ਹਾਂ। ਚਲੋ ਐਟ the most ਆਪਾਂ ਹੱਟ ਕਰ ਲਿਆ, ਚਾਰੇ ਪਹਿਰ ਦਿਨ ਦੇ ਅਸੀਂ ਰਾਤ ਆਪਣੇ ਲਗਾ ਲਏ ਪਰਮੇਸ਼ਰ ਦੇ ਨਾਮ ਬਾਣੀ ਵਿੱਚ। ਹੁਣ ਅੱਠ ਪਹਿਰ ਕਿੱਦਾਂ? ਵਿਵਸਥਾ ਐਸੀ ਬਣਦੀ ਹੈ ਐਸੇ ਜਿਗਿਆਸੂ ਦੀ, ਜਦੋਂ ਨਾਮ ਅੰਦਰ ਵਸ ਜਾਂਦਾ ਹੈ ਨਾ, ਜਿਵੇਂ ਆਪਾਂ ਪਿੱਛੇ ਤੁਕ ਵਿੱਚ ਪੜ੍ਹਿਆ ਨਾ, ਤੇਰੀ ਬਖਸ਼ ਨਾ ਮਿਟੇ ਕੋਈ, ਉਹ ਬਖਸ਼ਿਸ਼ ਕੀ ਹੈ? ਉਹ ਬਖਸ਼ਿਸ਼ ਇਹੀ ਹੈ, ਅੰਦਰ ਨਾਮ ਘਰ ਕਰ ਜਾਂਦਾ। ਉਦੋਂ ਸਾਨੂੰ ਜਪਣਾ ਨਹੀਂ ਪੈਂਦਾ, ਉਦੋਂ ਜਪਿਆ ਜਾਂਦਾ ਹੈ ਆਪਣੇ ਆਪ। ਉਹ ਜਿਹੜਾ ਜਾਪ ਹੈ ਨਾ, ਅਜਪਾ ਜਾਪ ਹੈ, ਬਿਨਾਂ ਜਪਿਆਂ ਤੋਂ ਜਿਹੜਾ ਜਾਪ ਚੱਲਦਾ ਹੈ, ਉਹ ਜਾਪ ਅੱਠੇ ਪਹਿਰ ਚੱਲਦਾ ਹੈ। ਉਹਨੂੰ ਜਪਣਾ ਨਹੀਂ ਪੈਂਦਾ, ਉਹਦੇ ਲਈ ਐਫਰਟਸ ਨਹੀਂ ਕਰਨੇ ਪੈਂਦੇ, ਉਹ ਨਿਰੰਤਰ ਚੱਲ ਰਿਹਾ ਹੈ। ਗੁਰਸਿੱਖ ਰੋਮ ਰੋਮ ਹਰ ਧਿਆਵੈ। ਉਹਦੀ ਇਕੱਲੀ ਇੱਕ ਜਿਹਬਾ ਨਹੀਂ, ਜਿਤਨੇ ਸਾਡੇ ਰੋਮ ਨੇ ਨਾ, ਇਹ ਵੀ ਜਪਦੇ ਨੇ। ਇੱਕ ਸੰਤ ਮਹਾਂਪੁਰਖ ਹੋਏ ਨੇ, ਰਾਤ ਨੂੰ ਜਦੋਂ ਸੌਂ ਜਾਂਦੇ ਸੀ, ਟਿਕਾਓ ਹੋ ਜਾਂਦਾ ਸੀ, ਸੇਵਕਾਂ ਨੇ ਉਹਨਾਂ ਦੇ ਕਮਰੇ ਚੋਂ ਵਾਹਿਗੁਰੂ ਦੀਆਂ ਆਵਾਜ਼ਾਂ ਸੁਣੀਆਂ ਨੇ, ਜਿਵੇਂ ਹਜ਼ਾਰਾਂ ਜੀਵ ਬੈਠ ਕੇ ਜਾਪ ਵਾਹਿਗੁਰੂ ਦਾ ਕਰ ਰਹੇ ਹੋਣ। ਇਹ ਹੈ ਜੀ ਅਜਪਾ ਜਾਪ, ਇਹ ਹੈ ਅੱਠੇ ਪਹਿਰ ਆਰਾਧਨਾ। ਇਸੇ ਚੀਜ਼ ਦਾ ਮਹਾਰਾਜ ਨੇ ਵਰਣਨ ਕੀਤਾ, ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧੇ। ਜਿਹਦੇ ਕੋਲ ਅੱਠੇ ਪਹਿਰ ਦੀ ਆਰਾਧਨਾ ਆ ਗਈ, ਉਹਦੇ ਕੋਲ ਤਾਂ ਸੁੱਖ ਹੀ ਸੁੱਖ ਹੈ। ਮਹਾਰਾਜ ਕਹਿੰਦੇ ਕਿਉਂ? ਦੁੱਖ ਮਹਿਸੂਸ ਕਰਨ ਦੀ ਪ੍ਰਵਿਰਤੀ ਉਹ ਖਤਮ ਹੋ ਗਈ। ਦੁੱਖ ਸਾਨੂੰ ਉਦੋਂ ਲੱਗਦਾ ਜਦੋਂ ਅਸੀਂ ਮਹਿਸੂਸ ਕਰਦੇ ਹਾਂ। ਮਹਾਰਾਜ ਨੇ ਕਿਰਪਾ ਕਰਕੇ ਉਹ ਦੁੱਖ ਨੂੰ ਮਹਿਸੂਸ ਕਰਨ ਦੀ ਪ੍ਰਵਿਰਤੀ ਖਤਮ ਕੀਤੀ, ਸੁੱਖਾਂ ਦਾ ਢੇਰ ਲੱਗ ਗਿਆ, ਅੰਬਾਰ ਲੱਗ ਗਿਆ, ਸੁੱਖੇ ਸੁੱਖ ਪੈਦਾ ਹੋ ਗਏ। ਮਹਾਰਾਜ ਕਹਿੰਦੇ ਤੇਰੀ ਸ਼ਰਨ ਤੇਰੇ ਭਰਵਾਸੈ ਪੰਚ ਦੁਸ਼ਟ ਲੈ ਸਾਧੇ। ਕਹਿੰਦੇ ਜਦੋਂ ਤੇਰੀ ਸ਼ਰਨ ਵਿੱਚ ਆ ਗਿਆ ਨਾ, ਭਾਵ ਤੇਰੇ ਜਪਾ ਜਾਪ ਸ਼ੁਰੂ ਹੋ ਗਿਆ, ਆ ਪਿਛਲੀਆਂ ਜੋ ਅਲਾਮਤਾਂ ਨੇ ਉਹ ਵਰਤ ਗਈਆਂ, ਤੇਰੇ ਹੁਕਮ ਦੇ ਵਿੱਚ ਆ ਗਿਆ, ਤੇਰੀ ਮੱਤ ਲੈ ਲਈ, ਤੇਰਾ ਨਾਮ ਜਪਣ ਲੱਗ ਗਿਆ, ਤੇਰਾ ਨਾਮ ਅੰਦਰ ਵਸ ਗਿਆ, ਤੇਰਾ ਭਰਵਾਸਾ ਹੋ ਗਿਆ, ਤੇਰਾ ਜੋ ਅਸਲ ਨਾਮ ਧਨ ਹੈ ਉਹ ਪ੍ਰਾਪਤ ਹੋ ਗਿਆ। ਮਹਾਰਾਜ ਫਿਰ ਕੀ ਕਹਿੰਦੇ ਨੇ? ਪੰਜੇ ਦੁਸ਼ਟ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇੱਥੇ ਬੜਾ ਵੱਡਾ ਫਲਸਫਾ ਮਹਾਰਾਜ ਨੇ ਅੱਧੀ ਤੁਕ ਦੇ ਵਿੱਚ ਬਿਆਨ ਕਰਤਾ। ਪੰਜ ਦੁਸ਼ਟ ਲੈ ਸਾਧੈ। ਇੱਥੇ ਮਹਾਰਾਜ ਨੇ ਲਫ਼ਜ਼ ਨਹੀਂ ਵਰਤਿਆ ਮਾਰਿਆ, ਸਾਧੇ, ਸਾਧ ਲੈ, ਸੋਧ ਲੈ, ਆਪਣੇ ਕੰਟਰੋਲ ਚ ਕਰ ਲੈ। ਇਹ ਪੰਜੇ ਨਾ ਜੀ ਤਾਕਤਾਂ ਨੇ, ਪਾਵਰ ਹੈ, ਔਰ ਇਹ ਪਾਵਰਾਂ ਸਾਨੂੰ ਕੰਟਰੋਲ ਕਰ ਰਹੀਆਂ ਇਸ ਵਕਤ। ਲੇਕਿਨ ਹੁਣ ਅਲਾਮਤ ਕੀ ਬਖਸ਼ੀ ਬਖਸ਼ੀ ਪਾਤਸ਼ਾਹ ਨੇ, ਜਦੋਂ ਤੇਰੀ ਸ਼ਰਨ ਪ੍ਰਾਪਤ ਹੋ ਗਈ ਪਰਮੇਸ਼ਰ ਅਕਾਲ ਪੁਰਖ, ਤੇਰੀਆਂ ਅਲਾਮਤਾਂ ਜੋ ਪ੍ਰਾਪਤ ਹੋਈਆਂ ਤਾਂ ਇਹ ਪੰਜੇ ਜੋ ਹਨ ਇਹ ਮੇਰੇ ਕਾਬੂ ਚ ਆ ਗਏ, ਮੈਂ ਇਹਨਾਂ ਨੂੰ ਕੰਟਰੋਲ ਚ ਲੈ ਲਿਆ, ਇਹ ਹੁਣ ਮੈਨੂੰ ਕੰਟਰੋਲ ਨਹੀਂ, ਮੈਂ ਇਹਨਾਂ ਨੂੰ ਕੰਟਰੋਲ ਕਰਦਾ, ਹੁਣ ਇਹ ਮੇਰੇ ਕੋਲ ਤਾਕਤ ਆ ਗਈ, ਇਹ ਬਲ ਜ਼ੋਰ ਆ ਗਿਆ। ਦੇਖੋ ਟੋਟਲੀ ਸ਼ਿਫਟ ਹੋ ਗਿਆ ਇਨਸਾਨ। ਪਹਿਲਾਂ ਉਹਨਾਂ ਦਾ ਹੁਕਮ ਮੰਨਦਾ ਸੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਹੁਣ ਉਹਨਾਂ ਨੂੰ ਡਾਇਰੈਕਸ਼ਨ ਦਿੰਦਾ ਕਿ ਤੂੰ ਇੱਥੇ ਆਹ ਕੰਮ ਕਰਕੇ ਆ। ਇਹ ਸਾਧ ਔਰ ਸੰਤ ਜਨਾਂ ਦੀ ਅਵਸਥਾ ਹੈ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਮਹਾਰਾਜ ਕਹਿੰਦੇ ਨੇ ਪਾਤਸ਼ਾਹ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਤਾਂ ਆਪ ਪਰਮੇਸ਼ਰ ਨੇ, ਲੇਕਿਨ ਸਾਨੂੰ ਸਮਝਾਉਣ ਹਿੱਤ ਆਪਣੇ ਆਪ ਨੂੰ ਸਾਡੇ ਵਿੱਚ ਰੱਖ ਕੇ ਉਹ ਕਹਿੰਦੇ ਨੇ, ਕਹਿੰਦੇ ਨਾ ਤਾਂ ਮੈਨੂੰ ਗਿਆਨ ਦਾ ਪਤਾ ਸੀ, ਨਾ ਮੈਨੂੰ ਧਿਆਨ ਧਿਆਨ ਲਾਉਣ ਦਾ ਕੁਝ ਵਿਧੀ ਸੀ, ਨਾ ਹੀ ਮੈਨੂੰ ਕੁਝ ਅਜਿਹੇ ਪਤਾ ਸੀ ਕਿ ਕਿਹੋ ਜਿਹੇ ਕਰਮ ਕਰਾਂ ਜੋ ਸ਼ੁੱਧ ਸਪਸ਼ਟ ਹੋਣ ਜੋ ਪਰਮੇਸ਼ਰ ਅਕਾਲ ਪੁਰਖ ਵੱਲ ਲੈ ਜਾਣ, ਔਰ ਨਾ ਹੀ ਤੇਰੀ ਮੈਨੂੰ ਸਾਰ ਦਾ ਪਤਾ ਸੀ ਵੀ ਤੇਰਾ ਰਾਹ ਕਿੱਥੇ ਹੈ, ਤੂੰ ਕਿਵੇਂ ਕਿਸ ਤਰੀਕੇ ਮਿਲੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਇਹਨਾਂ ਚੀਜ਼ਾਂ ਮਿਲਣ ਤੋਂ ਪਹਿਲਾਂ ਨਾ, ਇਹ ਵਿਵਸਥਾ ਬਣਨ ਤੋਂ ਪਹਿਲਾਂ ਪਾਤਸ਼ਾਹ ਕਹਿੰਦੇ ਅਜਿਹੀ ਸਟੇਜ ਸੀ। ਹੋਇਆ ਕੀ ਫਿਰ? ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਸ ਤੁਕ ਦੇ ਆਪਾਂ ਦੋ ਅਰਥ ਕੱਢ ਸਕਦੇ ਆ। ਨਾਨਕ ਕੌਣ ਹੈ? ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰੇ। ਉਹ ਪਰਮੇਸ਼ਰ ਅਕਾਲ ਪੁਰਖ ਹੀ ਨਾਨਕ ਨੇ, ਔਰ ਗੁਰੂ ਨੇ ਇਹ ਬਖਸ਼ਿਸ਼ ਕਰਕੇ ਉਸ ਦਾ ਹੱਥ ਪੱਲਾ ਫੜਾਇਆ ਹੈ। ਇਹ ਗਿਆਤ ਕਰਵਾ ਦਿੱਤਾ ਗੁਰੂ ਨੇ ਕਿ ਉਹ ਸਭ ਤੋਂ ਵੱਡਾ ਪਰਮੇਸ਼ਰ ਅਕਾਲ ਪੁਰਖ, ਭਾਵ ਨਾਨਕ ਸਭ ਤੋਂ ਵੱਡੇ ਨੇ, ਜਿਨ੍ਹਾਂ ਨੇ ਮੇਰੀ ਪੱਤ ਰੱਖ ਲਈ, ਜਿਨ ਕਲ ਰਾਖੀ ਮੇਰੀ। ਇੱਥੇ ਆਪਾਂ ਆਏ ਆ ਨਾ, ਆਪਣੀਆਂ ਇੱਜ਼ਤਾਂ ਸਹਿਤ ਆਪਾਂ ਨੇ ਜਾਣਾ ਹੈ। ਆਪਣੀ ਪੱਤ ਸੇਤੀ ਕਰ ਜਾਵੋ, ਮਹਾਰਾਜ ਫਰਮਾਉਂਦੇ ਨੇ। ਇੱਜ਼ਤਾਂ ਸਮੇਤ ਜਾਣਾ ਆਪਾਂ ਨੇ, ਇੱਜ਼ਤ ਲੈ ਕੇ ਇੱਥੋਂ ਜਾਣਾ ਹੈ। ਇੱਜ਼ਤ ਲੈ ਕੇ ਕਿਵੇਂ ਜਾਵਾਂਗੇ? ਜੇ ਉਹਦੇ ਹੁਕਮ ਦੇ ਵਿੱਚ ਚੱਲਾਂਗੇ ਔਰ ਉਸ ਪਰਮੇਸ਼ਰ ਦੇ ਵਿੱਚ ਵਿਲੀਨਤਾ ਕਰ ਲਾਂਗੇ। ਇਸੇ ਚੀਜ਼ ਦਾ ਮਹਾਰਾਜ ਵਰਣਨ ਕਰਦੇ ਨੇ ਕਿ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਕਿਰਪਾ ਕੀਤੀ, ਸੱਚੇ ਗੁਰੂ ਦਾ ਹੱਥ ਪੱਲਾ ਫੜਾਇਆ, ਜਿਹਨੇ ਇਹ ਗਿਆਤ ਕਰਵਾ ਦਿੱਤਾ ਕਿ ਉਹ ਪਰਮੇਸ਼ਰ ਅਕਾਲ ਪੁਰਖ ਹੀ ਸਭ ਤੋਂ ਵੱਡਾ ਹੈ। ਔਰ ਇਸ ਤਰੀਕੇ ਦੇ ਨਾਲ ਮੇਰੀ ਪੱਤ ਰਹਿ ਗਈ, ਮੇਰੀ ਇੱਜ਼ਤ ਰਹਿ ਗਈ, ਮੈਂ ਇੱਜ਼ਤ ਸਹਿਤ ਹੁਣ ਸੱਚਖੰਡ ਜਾਵਾਂਗਾ। ਆਪਣੀ ਪੱਤ ਸੇਤੀ ਕਰ ਜਾਵੋ, ਪ੍ਰਾਣੀ ਏਕੋ ਨਾਮ ਧਿਆਵੋ। ਆਪਾਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਡੀਆਂ ਵੀ ਇੱਜ਼ਤਾਂ ਬਰਕਰਾਰ ਰਹਿਣ ਜਦੋਂ ਤੇਰੇ ਦਰ ਤੇ ਪਹੁੰਚੀਏ, ਤਾਂ ਜੋ ਧਰਮਰਾਜ ਹੈ ਸਾਨੂੰ ਜਮਾਂ ਦਾ ਡਰ ਨਾ ਦਿਖਾਵੇ। ਰਵ ਕੇ ਸੁਤ ਕੋ ਤਿਨ ਤਰਾਸ ਕਹਾ, ਜੋ ਚਰਨ ਗੁਰੂ ਚਿਤ ਲਾਵਤ ਹੈ, ਇਹ ਸਾਡੀ ਵਿਵਸਥਾ ਬਣੇ। ਆਪਣੀਆਂ ਇੱਜ਼ਤਾਂ ਪੱਲੇ ਰੱਖ ਕੇ ਤੇਰੇ ਦਰ ਤੇ ਪਹੁੰਚੀਏ ਤਾਂ ਜੋ ਧਰਮਰਾਜ ਵੀ ਸਾਡੀ ਇੱਜ਼ਤ ਕਰੇ।
ਔਰ ਸਾਨੂੰ ਇਹ ਬਖਸ਼ਿਸ਼ ਕਰ, ਸਾਡੇ ਵਿੱਚ ਹਿੰਮਤ ਨਹੀਂ, ਸਾਡੇ ਵਿੱਚ ਤਾਕਤ ਨਹੀਂ, ਸਾਡੇ ਵਿੱਚ ਗਿਆਨ ਨਹੀਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਤਾਂ ਜੋ ਅਸੀਂ ਉਸ ਰਾਹ ਤੇ ਚੱਲ ਪਈਏ ਜਿਸ ਰਾਹ ਤੇ ਤੂੰ ਮਿਲਦਾ ਹੈ। ਜਿਵੇਂ ਭਗਤ ਰਵਿਦਾਸ ਜੀ ਨੇ ਕਿਹਾ, ਤੂੰ ਤੂੰ ਕਰਤਾ ਤੂੰ ਹੁਆ, ਅਸੀਂ ਵੀ ਤੂੰ ਬਣ ਜਾਈਏ ਔਰ ਸਾਡਾ ਜਿੰਨੀ ਸਵਾਸਾਂ ਦੀ ਪੂੰਜੀ ਹੈ ਇਸ ਨੂੰ ਸਮਾਪਤ ਹੋਣ ਤੋਂ ਪਹਿਲੋਂ ਅਸੀਂ ਤੇਰੇ ਵਿੱਚ ਵਿਲੀਨਤਾ ਕਰ ਲਈਏ। ਇਹ ਪਾਤਸ਼ਾਹ ਦਾ ਅੱਜ ਦਾ ਹੁਕਮ, ਮੁੱਖ ਵਾਕ ਸਾਡੇ ਲਈ ਫਰਮਾਨ, ਸਾਡੇ ਲਈ ਤਾਕੀਦ ਸੀ। ਸੋ ਪਾਤਸ਼ਾਹ ਦੇ ਬਚਨ ਸਾਂਝਿਆਂ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋ ਗਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਦੀ ਬਲ ਉਦਮ ਸਮਰੱਥਾ ਪਾਤਸ਼ਾਹ ਕੋਲੋਂ ਬਖਸ਼ਵਾ ਲੈਣੀ ਔਰ ਹਿੰਮਤ ਬਖਸ਼ਵਾਉਣੀ ਅਰਦਾਸਾਂ ਕਰਕੇ ਕਿ ਆਪ ਜੀ ਦੇ ਵਿੱਚ ਸਾਹਿਬਾਂ ਦੀ ਬਾਣੀ ਦੇ ਸੁੱਧ ਸਪਸ਼ਟ ਵਿਚਾਰ ਕਰ ਸਕੀਏ ਜੀ। ਖਿਮਾ ਦੇ ਜਾਚਕ ਹਾਂ, ਫਤਿਹ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।